ਕਦੀ ਸੁਣਿਆ ਕੋਈ ਬੱਸ ਪਾਣੀ ਤੋਂ ਚੱਲਦੀ ਹੋਵੇ? ਜੇ ਨਹੀਂ ਸੁਣਿਆ ਤੇ ਆਜੋ ਦਿਖਾ ਦੇਵਾਂ। ਆਹ ਵਾਲੀ ਬੱਸ ਜਿਹੜੀ ਹੈ ਪਾਣੀ ਤੋਂ ਚੱਲਦੀ ਹੈ, ਯਾਨੀ ਕਿ Hydrogen Fuel Cell। ਨੀਚੇ ਦੇਖੋ, ਕੋਈ ਵੀ ਸਲੈਂਸਰ ਨਹੀਂ ਹੈਗਾ। ਇਹ ਗੱਡੀ ਜਿਹੜੀ ਹੈ ਧੂੰਆਂ ਨਹੀਂ ਛੱਡਦੀ ਹੈ, ਪਾਣੀ ਛੱਡਦੀ ਹੈ ਮਹਾਰਾਜ। ਇਹ ਇੱਕ ਕਨਸੈਪਟ ਹੈ ਜੋ ਕਿ ਭਾਰਤ ਬੈਂਜ਼ ਨੇ ਇੰਟਰੋਡਿਊਸ ਕੀਤਾ ਹੈ, ਰਿਲਾਇੰਸ ਦੇ ਨਾਲ ਮਿਲ ਕੇ ਬਣਾਇਆ ਸੀਗਾ। ਔਰ ਤੁਹਾਨੂੰ ਦੱਸ ਦਿਆਂ, ਇਹਦੇ ਵਿੱਚ ਜਿਹੜੇ ਸਿਲੰਡਰ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਅਗਰ ਆਪਾਂ ਪੂਰੀ ਹਾਈਡਰੋਜਨ ਫਿਲ ਕਰ ਲਈਏ ਤਾਂ 400 ਕਿਲੋਮੀਟਰ ਤੱਕ ਇਹ ਚੱਲ ਸਕਦੀ ਹੈ। ਔਰ ਇਹਦੀ ਜਿਹੜੀ ਤੁਹਾਨੂੰ ਪਾਵਰ ਮਿਲਦੀ ਹੈ, ਉਹ ਮਿਲਦੀ ਹੈ 300 BHP। ਬਹੁਤ ਸੋਹਣੀ ਹੈ, ਅੰਦਰੋਂ ਦਿਖਾਣਾ, ਆਜੋ ਕਿਵੇਂ ਦੀ ਹੈ। ਸੋ ਜਿਹੜੀ ਹਾਈਡਰੋਜਨ ਹੈ ਇੱਥੇ ਆ ਕੇ ਕਨਵਰਟ ਹੋ ਜਾਂਦੀ ਹੈ ਔਰ ਇਹ ਐਨਰਜੀ ਜਿਹੜੀ ਹੈ ਬੱਸ ਨੂੰ ਮਿਲਦੀ ਹੈ ਤੇ ਬੱਸ ਚੱਲਦੀ ਹੈ। ਆਜੋ ਤੁਹਾਨੂੰ ਇਹਦਾ ਸਿਟਿੰਗ ਅਰੇਂਜਮੈਂਟ ਦਿਖਾ ਦਿਆਂ। ਬਹੁਤ ਵਧੀਆ ਸੀਟਾਂ ਇੰਸਟਾਲ ਕੀਤੀਆਂ ਹੋਈਆਂ ਨੇ। ਹਾਲਾਂਕਿ ਇਹ ਕਨਸੈਪਟ ਹੈ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇਹ ਆਏਗਾ ਜਾਂ ਨਹੀਂ ਆਏਗਾ ਕੁਝ ਨਹੀਂ ਕਿਹਾ ਜਾ ਸਕਦਾ, ਬਟ ਲੱਗ ਬਹੁਤ ਵਧੀਆ ਰਿਹਾ ਵਾ। ਅਗਰ ਇਹ ਬੱਸਾਂ ਚੱਲਦੀਆਂ ਵਾ ਤਾਂ ਦੇਖੋ ਜੀ, ਪੋਲਿਊਸ਼ਨ ਬਿਲਕੁਲ ਨਹੀਂ ਹੋਏਗਾ। ਮੈਂ ਕਿਹਾ ਕਮਾਲ ਹੀ ਹੋ ਜਾਏਗੀ।